ਜਨਾਨੀਆਂ, ਬੰਦੇ ਰੋਜ਼ ਡਿੱਗਦੇ ਪਏ ਨੇ ਇੱਥੇ ਆ ਕੇ। ਇੱਥੇ ਸਕੂਟਰ ਤੋਂ ਨਾਲ ਪੂਰਾ ਉਹ ਬਣਾ ਦਿੱਤਾ ਉੱਪਰ ਇਹਨਾਂ।
ਲੇਕਿਨ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਵੀ ਸਵੇਰੇ ਸਕੂਲ ਜਾਂਦੀਆਂ ਦੋ ਬੱਚੀਆਂ ਇੱਥੇ ਗਿਰ ਗਈਆਂ, ਜਿਨ੍ਹਾਂ ਨੂੰ ਹਸਪਤਾਲ ਪਹੁੰਚਾਇਆ ਗਿਆ।
ਪਠਾਨਕੋਟ ਸ਼ਹਿਰ ਦੇ ਮੁੱਖ ਚੌਂਕਾਂ ਚੋਂ ਇੱਕ ਗਾਂਧੀ ਚੌਂਕ ਦੇ ਵਿੱਚ ਸੀਵਰੇਜ ਦੀ ਸਮੱਸਿਆ ਦੇ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗਾਂਧੀ ਚੌਂਕ ਦੇ ਇੱਕ ਦੁਕਾਨਦਾਰ ਸੁਨੀਲ ਮਹਾਜਨ ਦਾ ਕਹਿਣਾ ਹੈ ਕਿ ਇੱਥੇ ਸੀਵਰੇਜ ਦੀ ਕਾਫੀ ਸਮੱਸਿਆ ਹੈ। ਕੁਝ ਦਿਨ ਪਹਿਲਾਂ ਇਸ ਸੀਵਰੇਜ ਦਾ ਕੰਮ ਵੀ ਕੀਤਾ ਗਿਆ ਸੀ, ਪਰ ਉਹ ਚੰਗੀ ਤਰ੍ਹਾਂ ਮੁਕੰਮਲ ਨਾ ਹੋਣ ਕਾਰਨ ਲੋਕਾਂ ਨੂੰ ਕਾਫੀ ਦਿੱਕਤ ਆ ਰਹੀ ਹੈ ਅਤੇ ਕਈ ਆਸ-ਪਾਸ ਦੇ ਲੋਕ ਅਤੇ ਗੁਜ਼ਰਨ ਵਾਲੇ ਲੋਕ ਇੱਥੋਂ ਡਿੱਗ ਵੀ ਜਾਂਦੇ ਨੇ, ਜਿਸ ਕਰਕੇ ਉਹਨਾਂ ਨੂੰ ਸੱਟਾਂ ਲੱਗ ਜਾਂਦੀਆਂ ਨੇ। ਇਸ ਕਰਕੇ ਉਹ ਪ੍ਰਸ਼ਾਸਨ ਤੋਂ ਮੰਗ ਕਰਦੇ ਨੇ ਅਤੇ ਮਿਊਨਿਸਪਲ ਕਮੇਟੀ ਤੋਂ ਮੰਗ ਕਰਦੇ ਨੇ ਕਿ ਇਸ ਸੀਵਰੇਜ ਦਾ ਕੰਮ ਠੀਕ ਤਰੀਕੇ ਨਾਲ ਕੀਤਾ ਜਾਵੇ।
ਮੇਨ ਬਾਜ਼ਾਰ ਦੇ ਵਿੱਚ ਇਹ ਸੜਕ ਦਾ ਦੇਖੋ ਕੀ ਹਾਲ ਕੀਤਾ ਹੈ। ਪਿੱਛੇ ਇੱਥੇ ਉਹ ਆਪਣਾ ਜਨਾਨੀਆਂ, ਬੰਦੇ ਰੋਜ਼ ਡਿੱਗਦੇ ਪਏ ਨੇ ਇੱਥੇ ਆ ਕੇ। ਇੱਥੇ ਸਕੂਟਰ ਤੋਂ ਨਾਲ ਪੂਰਾ ਉਹ ਬਣਾ ਦਿੱਤਾ ਉੱਪਰ ਇਹਨਾਂ ਨੇ ਹੋਲ, ਜਿਹੜਾ ਹੋਜ਼ੀ ਬਣਾਈ ਦੀ, ਬੜੀ ਉੱਚੀ ਬਣਾ ਦਿੱਤੀ ਦੀ ਹੈ। ਇਹ ਸੜਕ ਸਾਰੀ ਟੁੱਟੀ ਹੋਈ ਹੈ। ਇਹਨੂੰ ਕਾਈਂਡਲੀ ਰਿਪੇਅਰ ਕੀਤਾ ਜਾਏ ਔਰ ਸਾਨੂੰ ਬੱਚਿਆਂ ਕਮ ਸੇ ਕਮ ਡਿੱਗਣ ਤੋਂ ਬਚਣ।
ਸਰ, ਕਿਸੇ ਨੂੰ ਕੰਪਲੇਂਟ ਕੀਤੀ ਤੁਸੀਂ?
ਅਸੀਂ ਕਿਸੇ ਨੂੰ ਕੰਪਲੇਂਟ ਨਹੀਂ ਕੀਤੀ, ਬਸ ਹੁਣ ਤੁਹਾਨੂੰ ਪਹਿ- ਪਹਿਲੇ ਵੀ ਕਹਿ- ਕਹਿਣ ਲੱਗੇ ਆ, ਪਹਿਲੇ ਇੱਕ ਦੋ ਵਾਰੀ ਕਿਹਾ ਕਮੇਟੀ ਘਰ, ਉਹ ਕੋਈ ਮੰਨ- ਉਹ ਆਏ ਕੋਈ ਨਹੀਂ। ਉਹਨਾਂ ਨੇ ਆਪਣੇ ਲੀਪਾ ਪੋਤੀ ਕਰਕੇ ਚਲੇ ਗਏ।
ਮੇਰੀ ਦੁਕਾਨ ਗਾਂਧੀ ਚੌਂਕ 'ਚ ਹੈ। ਸਰ, ਅਸੀਂ ਅੱਗੇ ਵੀ ਖਬਰ ਤੁਹਾਡੇ ਮਾਧਿਅਮ ਨਾਲ ਲਾਈ ਸੀਗੀ ਕਿ ਸਾਡੀ ਗਾਂਧੀ ਚੌਂਕ ਦੀ ਸੜਕ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ, ਜਿਹੜਾ ਕਿ ਅਨਹੋਣੀਆਂ ਗਤ- ਅ, ਹ- ਜਿੰਨੀਆਂ ਵੀ ਘਟਨਾਵਾਂ ਹੋ ਰਹੀਆਂ ਉਹ ਰੋਕੀਆਂ ਜਾਣ, ਲੇਕਿਨ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਵੀ ਸਵੇਰੇ ਸਕੂਲ ਜਾਂਦੀਆਂ ਦੋ ਬੱਚੀਆਂ ਇੱਥੇ ਗਿਰ ਗਈਆਂ, ਜਿਨ੍ਹਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਪ੍ਰਸ਼ਾਸਨ ਸ਼ਾਇਦ ਉਡੀਕ ਰਿਹਾ ਕਿ ਕੋਈ ਵੱਡਾ ਹਾਦਸਾ ਹੋਏ, ਫੇਰ ਹੀ ਕੁਝ ਕਰਿਆ ਗਿਆ। ਸਾਡੀ ਇਹ ਮੰਗ ਹੈ ਕਿ ਜਲਦੀ ਤੋਂ ਜਲਦੀ ਇਹਦਾ ਨਿਪਟਾਰਾ ਕੀਤਾ ਜਾਏ ਤਾਂ ਕਿ ਕੋਈ ਵੀ ਹਾਦਸਾ ਜਿਹੜਾ ਹੋਣ ਤੋਂ ਟਾਲਿਆ ਜਾ ਸਕੇ। ਜੈ ਸ਼੍ਰੀ ਰਾਮ।
ਪਠਾਨਕੋਟ ਤੋਂ ਕੈਮਰਾਮੈਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।